ਇਹਦੇ ਬਿਮਾਰ ਨੇ ਔਰ ਘਰ ਦੀ ਜਿਹੜੀ ਛੱਤ ਆ ਉਹ ਡਿੱਗੂ ਡਿੱਗੂ ਕਰਦੀ ਹੈ।
ਸਰਾਏ ਨਾਗਾ ਦੇ ਲਾਗੇ ਕਹਿੰਦੇ ਖੋਖਰ ਪਿੰਡ ਹੈ ਜੱਗੇ ਦਾ, ਵੀ ਜੱਗੇ ਜੱਟ ਦੇ ਕਬੂਤਰ ਚੀਨੇ, ਨਦੀਆਂ ਪਾਰ ਚੁਗਦੇ ਦਾਣੇ, ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ।
ਆਓ ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ, ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ। ਜੱਗਾ ਖੋਖਰ, ਪਰ ਫੈਸਲਾ ਕੀ ਹੈ ਵੀ ਨੰਬਰ ਜਿਹੜਾ ਹੈ ਆਹ ਖੋਖਰ ਵਾਲਾ ਜੱਗਾ ਲੈ ਆਇਆ। ਦਰਸ਼ਕ ਵੀਰੋ ਤਾੜੀਆਂ ਫਿਰ ਖੋਖਰ ਵਾਲਾ ਜੱਗਾ। ਆ ਹੁੰਦੀ ਕਹਿੰਦੇ ਗੱਲ, ਉਂਗਲ ਖੜੀ ਕੀਤੀ ਆ ਗਰਾਊਂਡ ਦੇ ਵਿੱਚ। ਆਇਆ ਵੀ ਜੱਗਿਆ ਇਧਰਲੇ ਪਾਸੇ ਮੇਰੇ ਕੋਲ ਆ ਜਾ ਜੱਗਿਆ, ਇਧਰਲੇ ਪਾਸੇ ਆ ਜਾ ਜੱਗਿਆ। ਆ ਜੱਗਾ ਕਬੱਡੀ ਖਿਡਾਰੀ ਆ ਤੁਹਾਡੇ ਇਲਾਕੇ ਦਾ। ਵੈਸੇ ਤੇ ਰੋਜੀ ਜੀ ਨੇ ਔਰ ਮਾਨ ਸਾਹਿਬ ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਵੀ ਕੋਈ ਗੱਲ ਨਹੀਂ, ਅਸੀਂ ਇਸ ਬੱਚੇ ਦੇ ਨਾਲ ਆ, ਪਰ ਅਸੀਂ ਫੇਰ ਵੀ ਸੰਗਤ ਦਾ ਪਿਆਰ ਜਿਹੜਾ ਹੈ ਇਸ ਨੌਜਵਾਨ ਦੀ ਮੈਂ ਮਜਬੂਰੀ ਦੱਸ ਦਿੰਦਾ ਵੀ ਇਹਦੇ ਮਾਤਾ ਜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਫਾਦਰ ਸਾਹਿਬ ਇਹਦੇ ਬਿਮਾਰ ਨੇ ਔਰ ਘਰ ਦੀ ਜਿਹੜੀ ਛੱਤ ਆ ਉਹ ਡਿੱਗੂ ਡਿੱਗੂ ਕਰਦੀ ਹੈ। ਔਰ ਇੱਕ ਗੱਲ ਹੋਰ ਵੀਰ ਨੇ ਦੱਸੀ, ਕਹਿੰਦਾ ਮੈਂ ਬੈਟਰੀ ਦਾ ਕੰਮ ਵੀ ਕੀਤਾ ਇਸ ਗਰਾਊਂਡ ਦੇ ਵਿੱਚ ਆਉਣ ਦੇ ਲਈ। ਔਰ ਮੇਰੇ ਭਰਾਵੋ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲੇ ਗੂਗਲ ਪੇ ਚੱਲਦਾ ਉਹ ਨੰਬਰ ਲਿਖਿਓ ਨੋਟ, ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਸੌ ਪਚਾਸੀ। ਇਹ ਤੇਰੇ ਨਾਂ ਤੇ ਚੱਲਦਾ ਹੈ, ਇਸ ਵੀਰ ਦੇ ਨਾਂ ਤੇ ਚੱਲਦਾ ਹੈ। ਕੁਝ ਮਾਇਆ ਆਈ ਹੈ ਪੰਜ ਹਜ਼ਾਰ ਰੁਪਇਆ ਗੁਰਵਿੰਦਰ ਘਾਂਗੇ ਵੱਲੋਂ, ਪੰਜ ਹਜ਼ਾਰ ਰੁਪਇਆ ਸਮੁੱਚੀ ਗੁਰਵਿੰਦਰ ਘਾਂਗੇ ਦੀ ਟੀਮ ਵੱਲੋਂ, ਪੰਜ ਹਜ਼ਾਰ ਰੁਪਇਆ ਦੀਪ ਦਬੁਰਜੀ ਵੱਲੋਂ ਔਰ ਪੰਜ ਹਜ਼ਾਰ ਸਾਡਾ ਵੀਰ ਸੁੱਖੀ ਅਲੀ ਕੇ ਉਹਨਾਂ ਵੱਲੋਂ,
ਤੇ ਪੰਜ ਹਜ਼ਾਰ ਸੁਖਜਿੰਦਰ ਕੈਨੇਡਾ ਜੀ ਸਾਡੇ ਉਹਨਾਂ ਵੱਲੋਂ,
ਪੰਜ ਹਜ਼ਾਰ ਸੁਖਜਿੰਦਰ ਕੈਨੇਡਾ ਜੀ ਵੱਲੋਂ ਤੇ ਵੀਹ ਹਜ਼ਾਰ ਰੁਪਇਆ ਅਮਨ ਰਹੇਜਾ ਬੈਲਜੀਅਮ ਤੋਂ ਵੀਰ ਕਹਿੰਦਾ ਵੀ ਮੈਂ ਦੇਊਂਗਾ। ਹੁਣ
ਚਾਲੀ।
ਕਿਆ ਬਾਤ, ਹੁਣ ਇੱਕ ਸੰਗਤ ਦੇ ਵਿੱਚ ਗੇੜਾ ਲਾਉਣਾ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਮੁੰਡੇ ਦਾ ਆਪਾਂ ਵੱਧ ਚੜ ਕੇ ਮਾਣ ਕਰੀਏ, ਨਾਲੇ ਦਾ ਕਮਰਾ ਪੈ ਜੇ ਤੇ ਨਾਲੇ ਚਾਰ ਪੈਸੇ ਖੁਰਾਕ ਨੂੰ ਬਚ ਜਾਣ ਤੇ ਆਉਣ ਵਾਲੇ ਸਿਆਲ ਦੇ ਵਿੱਚ ਇਹ ਫੇਰ ਥੱਪੀਆਂ ਮਾਰ ਮਾਰ ਕੇ ਨੰਬਰ ਲਵੇ। ਇਹ ਤੁਹਾਡੇ ਅੱਗੇ ਬੇਨਤੀ ਹੈ, ਨੋਟ ਕਰੇ ਇੱਕ ਵਾਰੀ ਫੇਰ ਗੂਗਲ ਪੇ ਨੰਬਰ ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਸੌ ਪਚਾਸੀ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਕਲੱਬ ਵਾਲੇ ਵੀਰ ਦੋ ਚਾਰ ਨਾਲ ਹੋ ਜਾਣ ਔਰ ਇਹਦਾ ਵੀਰ ਦਾ ਆਪਾਂ ਗੇੜਾ ਜਿਹੜਾ ਜ਼ਰੂਰ ਜਗਨੰਦਨ ਸਾਰੇ ਭਰਾਵਾਂ ਨੂੰ ਨਾਲ ਲਿਆਓ ਔਰ ਸਾਰੇ ਭਰਾ ਰਲ ਮਿਲ ਕੇ ਮੇਰੇ ਵੀਰੋ ਇੱਕ ਵਾਰੀ ਫੇਰ ਗੂਗਲ ਪੇ ਨੰਬਰ ਨੋਟ ਕਰ ਲਿਓ, ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਪਚਾਸੀ, ਅਠਾਹਠ ਛੇ ਪਚਾਸੀ, ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਪਚਾਸੀ ਨੰਬਰ ਹੈ ਗੂਗਲ ਪੇ।
ਸਾਰੇ ਭਰਾ ਨਾਲ ਰਲ ਕੇ।
ਇਹ ਭਰਾ ਦੀ ਜ਼ਰੂਰ ਹੈਲਪ ਕਰਿਓ, ਬੜੀ ਮਿਹਰਬਾਨੀ ਹੋਊਗੀ।